ਜਦੋਂ ਵੀ ਕੋਈ ਬੁਟੀਕ ਓਪਨ ਕਰਨ ਦਾ ਸੋਚਦਾ ਤਾਂ ਸਭ ਤੋਂ ਪਹਿਲਾਂ ਉਹਦੇ ਮਨ ਦਾ ਸਵਾਲ ਇਹ ਹੁੰਦਾ ਕਿ ਯਾਰ ਬੁਟੀਕ ਅਸੀਂ ਓਪਨ ਕਰਨ ਲੱਗੇ ਹਾਂ, ਸਾਨੂੰ SHOP Rent ਤੇ ਲੈਣੀ ਚਾਹੀਦੀ ਜਾਂ ਅਸੀਂ ਆਪਣੀ ਬਾਏ ਕਰ ਲਈਏ। ਸੋ ਜੇ ਤੁਹਾਡੇ ਵੀ ਮਨ ਦਾ ਇਹ ਸਵਾਲ ਹੈ ਤਾਂ ਵੀਡੀਓ ਨੂੰ ਸਭ ਤੋਂ ਪਹਿਲਾਂ ਸੇਵ ਕਰ ਲਓ, ਕੋਈ ਵੀ ਪੁਆਇੰਟ ਮਿਸ ਨਾ ਹੋ ਜੇ। ਹੋਰ ਵੀਡੀਓ ਲਈ ਫੋਲੋ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਨੰਬਰ ਇੱਕ, ਸਭ ਤੋਂ ਆਪਾਂ ਗੱਲ ਕਰਦੇ ਹਾਂ ਪਹਿਲਾਂ ਕਿ ਜੇ ਤੁਹਾਡੇ ਕੋਲੇ ਇਨਵੈਸਟਮੈਂਟ ਹੈਗੀ ਆ ਤੇ ਤੁਸੀਂ SHOP bye ਕਰਨਾ ਚਾਹੁੰਦੇ ਹੋ। ਨੰਬਰ ਇੱਕ ਤਾਂ ਇਹ ਹੈ ਜੀ, ਜੇ ਤੁਹਾਡੇ ਕੋਲੇ ਖੁੱਲੇ ਪੈਸੇ ਆ, ਤੁਹਾਨੂੰ ਲੱਗਦਾ ਕਿ ਕੋਈ ਚੱਕਰ ਨਹੀਂ, ਆਪਾਂ ਇਨਵੈਸਟਮੈਂਟ ਕਰ ਸਕਦੇ ਹਾਂ, ਵਧੀਆ ਇੱਕ ਪ੍ਰਾਈਮ ਜਗ੍ਹਾ ਤੇ ਤੁਸੀਂ ਲੋਕੇਸ਼ਨ ਲੈ ਸਕਦੇ ਹੋ, ਤਾਂ ਤੁਸੀਂ ਆਪਣੀ SHOP ਵੀ ਬਾਏ ਕਰ ਸਕਦੇ ਹੋ। ਸੋ ਇਹ ਕੋਈ ਮਾੜੀ ਗੱਲ ਨਹੀਂ। ਜੇ ਤੁਹਾਨੂੰ ਵਧੀਆ ਲੋਕੇਸ਼ਨ ਮਿਲ ਜਾਂਦੀ ਹੈ ਸ਼ਹਿਰ ਦੇ ਵਿੱਚ, ਤੁਹਾਨੂੰ ਲੱਗਦਾ ਕਿ ਯਾਰ ਜੇ ਮੰਨ ਲਓ ਕੰਮ ਨਹੀਂ ਵੀ ਚੱਲਦਾ ਤਾਂ ਕੱਲ੍ਹ ਨੂੰ ਤੁਹਾਡੀ ਪ੍ਰਾਪਰਟੀ ਵੱਧ ਸਕਦੀ ਆ, ਤਾਂ ਤੁਸੀਂ ਆਪਣੀ SHOP bye ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਪਰ ਨੰਬਰ ਦੋ ਇਹ ਆ ਕਿ ਜੇ ਤੁਹਾਡੇ ਕੋਲ ਇਨਵੈਸਟਮੈਂਟ ਠੀਕ ਠਾਕ ਹੀ ਆ, ਤੁਸੀਂ ਚਾਹੁੰਦੇ ਕਿ ਆਪਣੇ ਬਿਜ਼ਨਸ ਨੂੰ ਗਰੋ ਕਰਨਾ ਤੇ ਤੁਸੀਂ ਠੀਕ ਠਾਕ ਪੈਸੇ ਖਰਚ ਕਰਕੇ ਕੰਮ ਸ਼ੁਰੂ ਕਰਨਾ ਚਾਹੁੰਦੇ ਆ, ਫਿਰ ਤੁਹਾਨੂੰ ਭੁੱਲ ਕੇ ਵੀ ਦੁਕਾਨ ਬਾਏ ਨਹੀਂ ਕਰਨੀ ਚਾਹੀਦੀ, ਕਿਉਂਕਿ ਜੇ ਤੁਸੀਂ ਬਾਏ ਕਰਨ ਲੱਗ ਪਏ ਦੁਕਾਨ, ਅੱਜਕੱਲ੍ਹ ਛੋਟੀ ਮੋਟੀ ਪ੍ਰਾਪਰਟੀ ਵੀ ਜੀ ਬਾਏ ਕਰਦੇ ਤਾਂ ਖੁੱਲੇ ਪੈਸੇ ਲੱਗ ਜਾਂਦੇ ਆ ਬਹੁਤ ਜ਼ਿਆਦਾ। ਸੋ ਫਿਰ ਤੁਸੀਂ ਆਪਣੇ ਬਿਜ਼ਨਸ ਨੂੰ ਕਿਵੇਂ ਰਨ ਕਰੋਗੇ, ਉੱਥੇ ਤੁਹਾਨੂੰ ਤੰਗੀ ਆ ਜਾਣੀ ਆ। ਸੋ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਵਧੀਆ ਜਗ੍ਹਾ ਦੇ ਉੱਤੇ SHOP Rent ਦੇ ਉੱਤੇ ਲੈ ਲਓ। ਰੈਂਟ ਅੱਜ ਕੱਲ੍ਹ ਪੰਜ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ, ਸੱਠ ਹਜ਼ਾਰ ਤੱਕ ਵੀ ਹੈਗਾ। ਉਹ ਤੁਸੀਂ ਪ੍ਰਾਪਰਟੀ ਦੇ ਹਿਸਾਬ ਨਾਲ ਦੇਖਣਾ ਹੁੰਦਾ ਕਿ ਕਿਹੋ ਜਿਹੀ ਜਗ੍ਹਾ, ਕਿੰਨਾ ਕੁ ਉੱਥੇ ਰੈਂਟ ਬਣਦਾ, ਤੁਸੀਂ ਉੱਥੇ ਆਸੇ-ਪਾਸੇ ਪਤਾ ਜ਼ਰੂਰ ਕਰ ਲਓ। ਸੋ ਜੇ ਤੁਸੀਂ ਰੈਂਟ ਤੇ ਦੁਕਾਨ ਲੈਂਦੇ ਹੋ, ਇਹਦਾ ਇਹ ਵੀ ਫਾਇਦਾ ਕਿ ਜਿਹੜੇ ਪੈਸੇ ਤੁਸੀਂ ਬਾਏ ਕਰਨ ਦੇ ਵਿੱਚ ਲਾ ਦੇਣੇ ਸੀ, ਉਹੀ ਪੈਸੇ ਤੁਸੀਂ ਆਪਣੇ ਬਿਜ਼ਨਸ ਦੇ ਵਿੱਚ ਲਾ ਸਕਦੇ ਹੋ, ਸਟਾਕ ਲੈ ਕੇ ਆ ਸਕਦੇ ਹੋ, ਵਧੀਆ ਸਟਾਕ ਰੈਡੀ ਕਰ ਸਕਦੇ ਹੋ। ਸੋ ਤੁਸੀਂ ਉੱਥੋਂ ਆਪਦੇ ਬਿਜ਼ਨਸ ਨੂੰ ਗਰੋ ਕਰ ਸਕਦੇ ਹੋ, ਮਾਰਕੀਟਿੰਗ ਦੇ ਵਿੱਚ ਉਹੀ ਪੈਸੇ ਖਰਚ ਕੀਤੇ ਜਾ ਸਕਦੇ ਆ। ਮਤਲਬ ਕਿ ਤੁਹਾਡੇ ਜਿਹੜੇ ਪੈਸੇ ਆ ਉਹ ਹੋਲਡ ਨਹੀਂ ਹੋ ਜਾਣਗੇ। ਜੇ ਤੁਸੀਂ ਪ੍ਰਾਪਰਟੀ ਬਾਏ ਕਰ ਲੈਂਦੇ ਹੋ ਤਾਂ ਤੁਹਾਡੇ ਪੈਸੇ ਆ ਜਿਹੜੇ ਉਹ ਹੋਲਡ ਹੋ ਜਾਂਦੇ ਆ, ਮਤਲਬ ਕਿ ਇੱਕ ਜਗ੍ਹਾ ਦੇ ਵਿੱਚ ਸਟਕ ਹੋ ਗਏ। ਪਰ ਜੇ ਤੁਸੀਂ ਪ੍ਰਾਪਰਟੀ ਰੈਂਟ ਤੇ ਲੈਂਦੇ ਆ, ਇਹਦੇ ਬੈਨੀਫਿਟ ਇਹ ਆ ਕਿ ਤੁਸੀਂ ਈਜ਼ੀਲੀ ਉਸੇ ਪੈਸੇ ਨੂੰ ਸਟਾਕ ਦੇ ਵਿੱਚ ਲਾ ਸਕਦੇ ਹੋ, ਆਪਣਾ ਬਿਜ਼ਨਸ ਗਰੋ ਕਰਨ ਦੇ ਵਿੱਚ ਲਾ ਸਕਦੇ ਹੋ, ਮਾਰਕੀਟਿੰਗ ਦੇ ਵਿੱਚ ਲਾ ਸਕਦੇ ਹੋ, ਪ੍ਰਮੋਸ਼ਨ ਦੇ ਵਿੱਚ ਲਾ ਸਕਦੇ ਹੋ। ਬਾਕੀ ਵੱਡੀ ਗੱਲ ਇਹ ਵੀ ਹੈ ਕਿ ਕੱਲ੍ਹ ਨੂੰ ਜੇ ਤੁਹਾਡਾ ਕੰਮ ਨਹੀਂ ਵੀ ਚੱਲਦਾ, ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਜੋ ਵੀ ਭੈਣ ਭਰਾ ਕੰਮ ਸਟਾਰਟ ਕਰੇ ਉਹਦਾ ਕੰਮ ਚੱਲੇ, ਪਰ ਜੇ ਤੁਹਾਡਾ ਕੰਮ ਨਹੀਂ ਚੱਲਦਾ ਤਾਂ ਤੁਸੀਂ ਉਸ ਜਗ੍ਹਾ ਨੂੰ ਛੱਡ ਕੇ ਹੋਰ ਜਗ੍ਹਾ ਤੇ ਆਪਣਾ ਬਿਜ਼ਨਸ ਕਰ ਸਕਦੇ ਹੋ। ਪਰ ਜੇ ਤੁਸੀਂ ਪ੍ਰਾਪਰਟੀ ਬਾਏ ਕਰ ਲੈਂਦੇ ਹੋ ਤਾਂ ਫਿਰ ਤੁਹਾਡੇ ਕੋਲ ਇਹ ਆਪਸ਼ਨ ਨਹੀਂ ਬਚਦੀ, ਹੈ ਨਾ। ਬਾਕੀ ਨਾਲ ਦੀ ਨਾਲ ਇਹ ਵੀ ਗੱਲ ਹੁੰਦੀ ਹੈ ਕਿ ਪ੍ਰਾਪਰਟੀ ਖਰੀਦਣੀ ਸੌਖੀ ਹੈ ਤੇ ਵੇਚਣੀ ਔਖੀ ਹੈ, ਇਹ ਵੀ ਕਿਹਾ ਜਾਂਦਾ। ਸੋ ਤੁਸੀਂ ਸਾਰੇ, ਮੈਂ ਤੁਹਾਨੂੰ ਕੌਨਸ ਤੇ ਜਿਹੜੇ ਪ੍ਰੋ ਸਾਰੇ ਦੱਸਤੇ ਆ, ਤੁਸੀਂ ਇਹ ਸੋਚ ਲਿਓ ਕਿ ਤੁਹਾਨੂੰ ਬਾਏ ਕਰਨੀ ਚਾਹੀਦੀ ਆ ਜਾਂ ਫਿਰ ਤੁਹਾਨੂੰ ਰੈਂਟ ਤੇ ਲੈ। ਪਰ ਮੇਰਾ ਤਾਂ ਪਰਸਨਲ ਇਹੀ ਸੋਚਣਾ, ਕਿਉਂਕਿ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਕੰਪਨੀਆਂ ਵੀ ਕੀ ਕਰਦੀਆਂ ਕਿ ਉਹ ਪ੍ਰਾਪਰਟੀ ਨੂੰ ਖਰੀਦਣ ਦੀ ਬਜਾਏ ਰੈਂਟ ਤੇ ਕਰਦੇ ਆ। ਉਹ ਐਗਰੀਮੈਂਟ ਕਰ ਲੈਂਦੇ ਜਿਹੜੇ ਓਨਰਸ ਹੁੰਦੇ ਉਹਨਾਂ ਨਾਲ ਕਿ ਅਸੀਂ ਇਹ ਤਿੰਨ ਸਾਲ ਲਈ, ਪੰਜ ਸਾਲ ਲਈ ਜਾਂ ਦਸ ਸਾਲ ਲਈ ਤੁਹਾਡੀ SHOP ਲੀਜ਼ ਤੇ ਲਵਾਂਗੇ, ਰੈਂਟ ਤੇ ਲਵਾਂਗੇ। ਸੋ ਤੁਸੀਂ ਵੀ ਇਸ ਤਰ੍ਹਾਂ ਕਰ ਸਕਦੇ ਹੋ। ਦੱਸਿਓ ਤੁਹਾਡਾ ਕੀ ਵਿਚਾਰ ਆ ਕਿ ਬਾਏ ਕਰਨਾ ਚਾਹੁੰਦੇ ਹੋ ਜਾਂ ਰੈਂਟ ਤੇ। ਜੇ ਤੁਸੀਂ ਹੋਲਸੇਲ ਪ੍ਰਾਈਸ ਤੇ ਆਪਣੇ ਬੁਟੀਕ ਦੇ ਲਈ ਕੱਪੜੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਫਾਨੋ ਸਟਾਈਲ ਦਾ ਸਟੋਰ ਵਿਜ਼ਿਟ ਕਰ ਸਕਦੇ ਹੋ, ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਪੁਰ ਦਾਖਾ, ਲੁਧਿਆਣਾ। ਤੁਹਾਨੂੰ ਹੈਂਡ ਵਰਕ, ਮਸ਼ੀਨ ਵਰਕ ਦੇ ਕੱਪੜੇ ਹੋਲਸੇਲ ਦੇ ਪ੍ਰਾਈਸ ਤੇ ਮਿਲ ਜਾਣਗੇ। ਬਾਕੀ ਜੇ ਤੁਸੀਂ ਬੁਟੀਕ ਸਟਾਰਟ ਕਰਨ ਬਾਰੇ ਸੋਚ ਰਹੇ ਹੋ ਤਾਂ ਤੁਹਾਨੂੰ ਜ਼ਿਆਦਾ ਨੌਲੇਜ ਨਹੀਂ, ਤੁਸੀਂ ਜਾਣਨਾ ਚਾਹੁੰਦੇ ਹੋ ਕਿ ਕਿਵੇਂ ਤੁਸੀਂ ਆਪਣੇ ਬੁਟੀਕ ਨੂੰ ਜ਼ੀਰੋ ਤੋਂ ਲੈ ਕੇ ਟੌਪ ਲੈਵਲ ਤੱਕ ਪਹੁੰਚਾ ਸਕਦੇ ਹੋ, ਤੁਸੀਂ Fanostyle boutique mastery course join ਕਰ ਸਕਦੇ ਹੋ, ਜਿਹਦਾ ਲਿੰਕ ਪ੍ਰੋਫਾਈਲ ਬਾਇਓ ਦੇ ਵਿੱਚ ਦਿੱਤਾ। ਬਾਕੀ ਸਕਰੀਨ ਦੇ ਉੱਪਰ WhatsApp number ਆ ਰਿਹਾ, ਉਹ ਤੇ ਕੰਟੈਕਟ ਕਰਕੇ ਵੀ ਤੁਸੀਂ ਇਹ ਕੋਰਸ ਨੂੰ ਜੁਆਇਨ ਕਰ ਸਕਦੇ ਹੋ।